ਮੈਂ ਸਰਪੰਚ ਗੁਰਮੀਤ ਸਿੰਘ ਮਾਨੇਪੁਰ, ਫਿਲਮ ਐਕਟਰ, ਇੱਕ ਛੋਟਾ ਜਿਹਾ ਕਲਾਕਾਰ ਹੋਣ ਦੇ ਨਾਤੇ ਮੈਂ ਤੁਹਾਡੇ ਸਰੋਤਿਆਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਇੱਕ ਬਹੁਤ ਹੀ ਸੋਹਣੀ ਫਿਲਮ 26 ਸਤੰਬਰ ਨੂੰ, 26/9/25 ਨੂੰ ਪੰਜਾਬ ਦੇ ਸਿਨੇਮੇ ਘਰਾਂ ਵਿੱਚ ਲੱਗ ਰਹੀ ਹੈ, ਜਿਸ ਦਾ ਮੇਨ ਟਾਈਟਲ ਜਿਹੜਾ ਵਾ, ਫੜ੍ਹ ਲੈ ਵਾਹਿਗੁਰੂ ਜੀ ਦਾ ਪੱਲਾ। ਤੇ ਪਹਿਲੀ ਫਿਲਮ ਵੱਡੀ ਕੀਤੀ ਹੈ ਤੇ ਸਤਿਗੁਰ ਦਾ ਪੱਲਾ ਫੜ ਕੇ ਕੀਤੀ ਹੈ। ਮੈਂ ਸਾਰੀ ਸਰੋਤਿਆਂ ਨੂੰ ਬੇਨਤੀ ਕਰਦਾ, ਪਿੰਡਾਂ 'ਚ, ਸ਼ਹਿਰਾਂ ਤੇ, ਜਿੱਥੇ ਜਿੱਥੇ ਸਾਡੇ ਪੰਜਾਬੀ ਲੋਕ ਇਹ ਵਸਦੇ ਆ, ਆਪਣੇ ਨੇੜੇ ਘਰ ਦੇ ਸਿਨੇਮੇ ਘਰਾਂ ਦੇ ਵਿੱਚ ਜਾ ਕੇ 26/9/25 ਨੂੰ ਇਸ ਧਾਰਮਿਕ ਫਿਲਮ ਨੂੰ ਹੁੰਮ ਹੁਮਾ ਕੇ ਵੇਖੋ। ਇਹਦੇ ਵਿੱਚ ਬਹੁਤ ਹੋਣਹਾਰ ਵਧੀਆ ਤੋਂ ਵਧੀਆ ਐਕਟਰਾਂ ਨੇ ਕੰਮ ਕੀਤਾ। ਬਾਕੀ ਇਹਦੇ ਪ੍ਰੋਡਿਊਸਰ ਤੇ ਇਹਦੇ ਵਿੱਚ as a hero DS Khundi ਜੀ, ਜਿਹੜੇ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਨੇ। ਤੇ ਮੈਨੂੰ ਬੜੀ ਖੁਸ਼ੀ ਹੈ ਵੀ ਗੁਰਦਾਸਪੁਰ ਦੇ ਵੀ ਕਲਾਕਾਰ ਜਿਹੜੇ ਆ, ਉਹ ਹੁੰਮ ਹੁਮਾ ਕੇ ਇੰਡਸਟਰੀ 'ਚ ਆਪਣਾ ਨਾਮ ਬਣਾ ਰਹੇ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਜਾ ਕੇ ਸਿਨੇਮੇ ਘਰਾਂ 'ਚ 26/9/25 ਨੂੰ ਫੜ੍ਹ ਲੈ ਵਾਹਿਗੁਰੂ ਜੀ ਦਾ ਪੱਲਾ ਫਿਲਮ ਜਿਹੜੀ, ਜਿਹਦੀ ਸ਼ੂਟਿੰਗ ਕੁਝ ਅੰਮ੍ਰਿਤਸਰ 'ਚ, ਕੁਝ ਸਾਡੇ ਬਲਾਕ ਕਲਾਨੌਰ ਦੇ ਪਿੰਡ ਮਾਨੇਪੁਰ 'ਚ ਹੋਈ ਹੈ। ਤੇ ਮੈਂ ਬੇਨਤੀ ਕਰਾਂਗਾ ਵੀ ਸਾਰੇ ਹੁੰਮ ਹੁਮਾ ਕੇ ਉਹਨੂੰ ਫਿਲਮ ਨੂੰ ਵੇਖਣ, ਤਾਂ ਕਿ ਇੱਕ ਵਧੀਆ ਮੈਸੇਜ ਜਿਹੜਾ ਵਾ ਲੋਕਾਂ ਤੱਕ ਪਹੁੰਚ ਸਕੇ ਤੇ ਤੁਹਾਡੇ ਜ਼ਰੀਏ ਪਹੁੰਚਣਾ। ਇਹਨਾਂ ਸ਼ਬਦਾਂ ਨਾਲ ਮੈਂ ਫਤਿਹ ਬੁਲਾਉਣਾ। ਧੰਨਵਾਦ, thank you, ਸਤਿ ਸ਼੍ਰੀ ਅਕਾਲ।